Amritsar ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ, ਜਿੱਥੇ ਹੈਰਾਨ ਕਰਦੀਆਂ ਹੋਈਆਂ ਤਸਵੀਰਾਂ ਕਿ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਗਤ ਦਾ ਕਿੰਨਾ ਕੁ ਪ੍ਰੇਮ ਹੈ, ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਜਿਸ ਤਰੀਕੇ ਸੰਗਤ ਹੁੰਮ ਹੁਮਾ ਕੇ ਹੜ੍ਹ ਸਣੇ ਇੱਥੇ ਪਹੁੰਚੀ ਹੋਈ ਹੈ। ਕਿਵੇਂ ਦਾ ਲੱਗ ਰਿਹਾ ਜੀ ਅੱਜ ਦੇ ਦਿਨ?
ਵਧੀਆ ਲੱਗਦਾ ਜੀ, ਬਹੁਤ ਵਧੀਆ ਜੀ ਮਹਾਰਾਜ।
ਬਾਬਾ ਜੀ ਝੋਲੀਆਂ ਭਰ ਭਰ, ਮੁੱਠਾ ਭਰ ਭਰ ਦੇ ਰਿਹਾ ਸੰਗਤ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ।
ਉਹ ਤਸਵੀਰਾਂ ਦੁਨੀਆ ਭਰ ਦੇ ਵਿੱਚ ਅਨੋਖੀ ਤਸਵੀਰ ਲੈ ਕੇ ਸਾਹਮਣੇ ਆ ਰਹੀ ਹੈ। ਸਿਰਫ ਇਹ ਇੱਕ ਕੇਕ ਨਹੀਂ, ਬਲਕਿ ਪਤਾ ਨਹੀਂ ਅਨੇਕਾਂ ਟਰਾਲੀਆਂ ਤੇ ਐਸੇ ਟਰਾਲੀਆਂ ਦੇ ਬਰਾਬਰ ਜਿੰਨੇ ਕੇਕ ਲੈ ਕੇ ਪ੍ਰਸ਼ਾਦ ਦੇ ਤੌਰ ਤੇ ਵਰਤਾਏ ਜਾਣਗੇ।
ਇਹ ਵੀਰ ਜੀ ਹਰ ਸਾਲ ਹੀ ਹੁੰਦੀ ਹੈ ਇੱਦਾਂ ਦੀ ਸੰਗਤ, ਕਿਉਂਕਿ ਜਿ- ਜਿੱਦਾਂ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਹਨਾ, ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ, ਤੇ ਗੁਰੂ ਆਟੋਮੈਟਿਕਲੀ ਆ ਵੀ ਸੰਗਤਾਂ ਦੇ ਮਨ ਚ ਹੋਣਾ ਵੀ ਅਸੀਂ ਦਰਸ਼ਨ ਮੇਲੇ ਕਰਨੇ, ਗੁਰੂ ਮਹਾਰਾਜ ਦਾ ਜਨਮ ਦਿਹਾੜਾ ਮਨਾਉਣਾ। ਬਾਬਾ ਦੀਪ ਸਿੰਘ ਜੀ ਨੇ ਰੱਖਿਆ ਕੀਤੀ ਹਰਿਮੰਦਰ ਸਾਹਿਬ ਸਰੋਵਰ ਦੀ, ਤੇ ਹੁਣ ਬਾਬਾ ਦੀਪ ਸਿੰਘ ਜੀ ਜਿਹੜੇ ਆ ਉਹ ਉਹ ਸਾਰਿਆਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਕਰਦੇ ਪਏ। ਉਹ ਤੇ ਇੱਥੋਂ ਤੱਕ ਕਿ ਬਾਹਰੋਂ ਦੇਸ਼ੋਂ ਵਿਦੇਸ਼ੋਂ ਵੀ ਸੰਗਤਾਂ ਜਿਹੜੀਆਂ ਉਹ ਚੁਪਹਿਰਾ ਕੱਟਣ ਵਾਸਤੇ ਵੀ ਜਿਹੜੇ ਹਰ ਸਾਲ ਹਰ ਹਫ਼ਤੇ ਹੁੰਦੀਆਂ ਵਾ, ਔਰ ਗਿਣਤੀ ਵੱਧਦੀ ਜਾਂਦੀ, ਸੰਗਤਾਂ ਦਾ ਪਿਆਰ ਹੀ ਇੰਨਾ ਜ਼ਿਆਦਾ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਦੁਨੀਆ ਭਰ ਦੇ ਵਿੱਚ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਖਾਸ ਤੌਰ ਤੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ Amritsar ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ, ਜਿੱਥੇ ਹੈਰਾਨ ਕਰਦੀਆਂ ਹੋਈਆਂ ਤਸਵੀਰਾਂ ਕਿ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਗਤ ਦਾ ਕਿੰਨਾ ਕੁ ਪ੍ਰੇਮ ਹੈ, ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਜਿਸ ਤਰੀਕੇ ਸੰਗਤ ਹੁੰਮ ਹੁਮਾ ਕੇ ਹੜ੍ਹ ਸਣੇ ਇੱਥੇ ਪਹੁੰਚੀ ਹੋਈ ਹੈ, ਉਹ ਤਸਵੀਰਾਂ ਦੁਨੀਆ ਭਰ ਦੇ ਵਿੱਚ ਅਨੋਖੀ ਤਸਵੀਰ ਲੈ ਕੇ ਸਾਹਮਣੇ ਆ ਰਹੀ ਹੈ। ਸਿਰਫ ਇਹ ਇੱਕ ਕੇਕ ਨਹੀਂ, ਬਲਕਿ ਪਤਾ ਨਹੀਂ ਅਨੇਕਾਂ ਟਰਾਲੀਆਂ ਤੇ ਐਸੇ ਟਰਾਲੀਆਂ ਦੇ ਬਰਾਬਰ ਜਿੰਨੇ ਕੇਕ ਲੈ ਕੇ ਪ੍ਰਸ਼ਾਦ ਦੇ ਤੌਰ ਤੇ ਵਰਤਾਏ ਜਾਣਗੇ। ਸੋ ਗੱਲਬਾਤ ਕਰਦੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੇਰੇ ਹਰੀ ਸਿੰਘ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ? ਜੀ, ਕਿਵੇਂ ਲੱਗ ਰਿਹਾ ਅੱਜ ਜਿਵੇਂ ਸੰਗਤ ਹੜ੍ਹ ਨਾਲ ਪਹੁੰਚੀ ਹੋਈ ਹੈ, ਸੰਗਤ ਦਾ ਹੜ੍ਹ ਦੇਖਣ ਨੂੰ ਮਿਲ ਰਿਹਾ ਇਸ ਸਥਾਨ ਤੇ?
ਇਹ ਵੀਰ ਜੀ ਹਰ ਸਾਲ ਹੀ ਹੁੰਦੀ ਹੈ ਇੱਦਾਂ ਦੀ ਸੰਗਤ, ਕਿਉਂਕਿ ਜਿ- ਜਿੱਦਾਂ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਹਨਾ, ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ, ਤੇ ਗੁਰੂ ਆਟੋਮੈਟਿਕਲੀ ਆ ਵੀ ਸੰਗਤਾਂ ਦੇ ਮਨ ਚ ਹੋਣਾ ਵੀ ਅਸੀਂ ਦਰਸ਼ਨ ਮੇਲੇ ਕਰਨੇ, ਗੁਰੂ ਮਹਾਰਾਜ ਦਾ ਜਨਮ ਦਿਹਾੜਾ ਮਨਾਉਣਾ।
ਕਿਸ ਤਰੀਕੇ ਮਹਿਸੂਸ ਕਰ ਰਹੇ ਹੋ, ਮਨ ਨੂੰ ਕਿਸ ਤਰੀਕੇ ਲੱਗ ਰਿਹਾ ਜੀ ਅੱਜ, ਕਿਉਂਕਿ ਬੜਾ ਖੁਸ਼ੀ ਵਾਲਾ ਦਿਨ ਹੈ ਤੇ ਗੁਰੂ ਨਗਰੀ ਨੂੰ ਬਚਾਉਣ ਵਾਲੇ ਵੀ ਬਾਬਾ ਦੀਪ ਸਿੰਘ ਜੀ ਸੀਗੇ?
ਬਿਲਕੁਲ ਜੀ, ਬਾਬਾ ਦੀਪ ਸਿੰਘ ਜੀ ਨੇ ਰੱਖਿਆ ਕੀਤੀ ਹਰਿਮੰਦਰ ਸਾਹਿਬ ਸਰੋਵਰ ਦੀ, ਤੇ ਹੁਣ ਬਾਬਾ ਦੀਪ ਸਿੰਘ ਜੀ ਜਿਹੜੇ ਆ ਉਹ ਉਹ ਸਾਰਿਆਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਕਰਦੇ ਪਏ। ਉਹ ਤੇ ਇੱਥੋਂ ਤੱਕ ਕਿ ਬਾਹਰੋਂ ਦੇਸ਼ੋਂ ਵਿਦੇਸ਼ੋਂ ਵੀ ਸੰਗਤਾਂ ਜਿਹੜੀਆਂ ਉਹ ਚੁਪਹਿਰਾ ਕੱਟਣ ਵਾਸਤੇ ਵੀ ਜਿਹੜੇ ਹਰ ਸਾਲ ਹਰ ਹਫ਼ਤੇ ਹੁੰਦੀਆਂ ਵਾ, ਔਰ ਗਿਣਤੀ ਵੱਧਦੀ ਜਾਂਦੀ, ਸੰਗਤਾਂ ਦਾ ਪਿਆਰ ਹੀ ਇੰਨਾ ਜ਼ਿਆਦਾ।
ਲੱਗਦਾ ਅੱਜ ਬਾਰਾਂ ਵਜੇ ਜਿਹੜੀ ਜੈਕਾਰਿਆਂ ਦੀ ਗੂੰਜ ਹੋਏਗੀ, ਬਾਰਾਂ ਵਜੇ ਆਤਿਸ਼ਬਾਜ਼ੀ ਦਾ ਨਜ਼ਾਰਾ ਹੋਏਗਾ ਜੀ?
ਹਾਂ ਬਿਲਕੁਲ ਬਿਲਕੁਲ, ਅਸੀਂ ਆਤਿਸ਼ਬਾਜ਼ੀ ਅਸੀਂ ਖੁਦ ਵੀ ਲੈ ਕੇ ਆਏ ਆ। ਬਾਰਾਂ ਵਜੇ ਅਸੀਂ ਪਹਿਲਾਂ ਆਤਿਸ਼ਬਾਜ਼ੀ ਚਲਾਉਣੀ ਆ, ਉਸ ਤੋਂ ਬਾਅਦ ਜਿਹੜਾ ਵਾ ਉਹ ਕੇਕ ਦੀ ਜਿਹੜੀ ਆ ਉਹ ਸ਼ੁਰੂਆਤ ਕਰਨੀ ਵਰਤਾਉਣ ਦੀ।
ਸੋ ਬਿਲਕੁਲ ਜਕਾਰਿਆਂ ਦੀ ਗੂੰਜ ਹਾਲੇ ਤੋਂ ਹੀ ਸੁਣਨ ਲੱਗ ਗਈ, ਹਾਲੇ ਬਾਰਾਂ ਵਜੇ ਨੂੰ ਕੁਝ ਸਮਾਂ ਬਾਕੀ ਹੈ। ਆਤਿਸ਼ਬਾਜ਼ੀ ਦਾ ਦ੍ਰਿਸ਼ ਜੇਕਰ ਗੱਲ ਕਰਦੇ ਤਾਂ ਕੁਝ ਘਰਾਂ ਦੇ ਵਿੱਚੋਂ ਆਤਿਸ਼ਬਾਜ਼ੀ ਜਿਹੜੀ ਹੈ ਲੋਕਾਂ ਨੇ ਚਲਾਣੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਸੇਮ ਬਾਬਾ ਦੀਪ ਸਿੰਘ ਜੀ ਦੇ ਲਈ ਦੇਖਣ ਨੂੰ ਮਿਲ ਰਿਹਾ ਹੈ। ਹੈਰਾਨ ਹੋ ਰਹੀ ਹੈ ਦੁਨੀਆ ਦੇ ਵਿੱਚ ਇਹ ਤਸਵੀਰਾਂ, ਕਿਉਂਕਿ ਮਾਝੇ ਦੀ ਧਰਤੀ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਖੰਡਾ ਖੜਕਾਇਆ ਪਚੱਤਰ ਸਾਲ ਦੀ ਉਮਰ ਦੇ ਵਿੱਚ, ਜਿੱਥੇ ਬਜ਼ੁਰਗਾਂ ਦੇ ਗੋਡੇ ਖੜ ਜਾਂਦੇ ਨੇ, ਉੱਥੇ ਗੁਰੂ ਮਹਾਰਾਜ ਜੀ ਦਾ ਥਾਪੜਾ, ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਦਿੱਤਾ ਹੋਇਆ ਬਾਬਾ ਦੀਪ ਸਿੰਘ ਜੀ ਨੇ ਖੰਡਾ ਖੜਕਾ ਕੇ ਗੁਰੂ ਨਗਰੀ ਨੂੰ ਬਚਾਇਆ ਸੀਗਾ। ਸੋ ਇਹ ਖਾਸ ਤੌਰ ਤੇ ਤਸਵੀਰਾਂ ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਤਸਵੀਰਾਂ ਦਿਖਾਈਏ ਤਾਂ ਸਜਾਵਟ ਜੋ ਕੀਤੀ ਗਈ ਹੈ ਉਹ ਅਨੋਖੇ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅੱਜ ਦੇ ਦਿਨ ਜੋ ਤਸਵੀਰਾਂ ਹੈਰਾਨ ਕਰਨ ਵਾਲੀਆਂ ਦੇਖ ਰਹੀਆਂ। ਇੱਕ ਵਾਰ ਜੇ ਕੈਮਰਾ ਘੁਮਾ ਕੇ ਦਿਖਾਈਏ ਤਾਂ ਜੀ ਕਿਵੇਂ ਦਾ ਲੱਗ ਰਿਹਾ ਜੀ ਅੱਜ ਦੇ ਦਿਨ ਜੀ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਜੀ ਮਹਾਰਾਜ ਬਹੁਤ ਵੱਡਾ।
ਬਾਬਾ ਜੀ ਝੋਲੀਆਂ ਭਰ ਭਰ ਮੁੱਠਾ ਭਰ ਭਰ ਦੇ ਰਿਹਾ ਸੰਗਤ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ, ਗੁਰੂ ਰਾਮਦਾਸ ਚੜ੍ਹਦੀ ਕਲਾ।
ਅੱਜ ਦੇ ਦਿਨ ਇੱਥੇ ਇੰਨਾ ਸੰਗਤ ਦਾ ਹੜ੍ਹ ਦੇਖ ਰਹੇ ਹੋ, ਇੰਨੀ ਸੰਗਤ ਪਹੁੰਚੀ ਹੋਈ ਹੈ, ਮਨ ਨੂੰ ਕਿਸ ਤਰੀਕੇ ਲੱਗ ਰਿਹਾ?
ਬਹੁਤ ਵਧੀਆ ਸਕੂਨ ਮਿਲਦਿਆ ਮਹਾਰਾਜ ਦੇ ਘਰ ਦੇ ਵਿੱਚ ਬਹਿ ਕੇ ਸਕੂਨ ਮਿਲਦਿਆ ਵਾ।
ਇੱਥੋਂ ਮੰਗੀਆਂ ਮੁਰਾਦਾਂ ਮਿਲਦੀਆਂ, ਅੱਜ ਲੱਗਦਾ ਕਿ ਜਿਵੇਂ ਚੁਪਹਿਰਾ ਕੱਟਣ ਸੰਗਤ ਪਹੁੰਚਦੀ ਹੈ, ਅੱਜ ਉਸ ਤੋਂ ਜ਼ਿਆਦਾ ਹੜ੍ਹ ਪਹੁੰਚਿਆ ਹੋਇਆ ਜੀ।
ਹਾਂਜੀ ਵੀਰ ਜੀ, ਹਾਂਜੀ।
ਸੋ ਬਿਲਕੁਲ ਜਕਾਰਿਆਂ ਦੀ ਗੂੰਜ ਦੇ ਵਿੱਚ ਅੱਜ ਦਾ ਦਿਨ ਦੇਖਣ ਨੂੰ ਮਿਲ ਰਿਹਾ। ਸੋ ਅਨੇਕਾਂ ਟਰਾਲੀਆਂ ਤੇ ਐਸੇ ਕੇਕ ਜੋ ਪ੍ਰਸ਼ਾਦ ਦੇ ਤੌਰ ਤੇ ਅੱਜ ਵਰਤਾਏ ਜਾਣਗੇ। ਤੇ ਸੰਗਤ ਦੀ ਗੱਲ ਕਰੀਏ ਤਾਂ ਇੱਕ ਵਾਰ ਕੈਮਰਾਮੈਨ ਨੂੰ ਆਖਾਂਗਾ ਕਿ ਇੱਕ ਵਾਰ ਜ਼ੂਮ ਕਰਕੇ ਤਸਵੀਰਾਂ ਦਿਖਾ ਦਿੱਤੀਆਂ ਜਾਣ। ਜਿੱਥੋਂ ਤੱਕ ਵੀ ਕੈਮਰਾ ਜ਼ੂਮ ਕਰੇਗਾ ਉੱਥੋਂ ਤੱਕ ਸੰਗਤਾਂ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਸੋ ਖਾਸ ਤੌਰ ਤੇ ਗੱਲ ਕਰੀਏ ਤਾਂ ਲੰਗਰ ਵੱਖ-ਵੱਖ ਪ੍ਰਕਾਰ ਦੇ ਹਰ ਜਗ੍ਹਾ ਤੇ ਆ, ਪੈਰ ਪੈਰ ਤੇ ਲੰਗਰ ਦੇਖਣ ਨੂੰ ਮਿਲ ਰਿਹਾ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਤੇ ਅਸਥਾਨ ਤੇ ਪਹੁੰਚ ਸੰਗਤ ਚੁਪਹਿਰਾ ਕੱਟਦੀ ਹੈ ਤੇ ਮਨ ਨੂੰ ਇੱਕ ਸਕੂਨ ਜੋ ਮਿਲਦਾ ਉਸ ਵੇਲੇ ਤੇ ਮੰਗੀਆਂ ਮੁਰਾਦਾਂ ਜੋ ਪੂਰੀਆਂ ਹੁੰਦੀਆਂ, ਖਾਸ ਤੌਰ ਤੇ ਇਸ Amritsar ਦੀ ਧਰਤੀ ਤੇ ਤਸਵੀਰਾਂ ਦੇਖਣ ਨੂੰ ਮਿਲ ਰਿਹਾ। ਸੋ ਇੱਕ ਵਾਰ ਇਹ ਤਸਵੀਰਾਂ ਜੇਕਰ ਦਿਖਾਈਏ ਟਰਾਲੀ ਦੀਆਂ ਤਾਂ ਇਹ ਸ਼ਾਇਦ ਤੀਸਰੀ ਟਰਾਲੀ ਹੈ ਜਿੱਥੇ ਕੇਕ ਕੱਟਣ ਲਈ ਸੰਗਤ ਪਹੁੰਚ ਚੁੱਕੀ ਹੈ। ਹਾਲੇ ਪਿੱਛੇ ਹੋਰ ਟਰਾਲੀਆਂ ਹੈਗੀਆਂ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਪੌਵਨ ਸਾਹਿਬ ਦੀ ਧਰਤੀ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ, ਉਹ ਸਥਾਨ ਤੇ ਵੀ ਸਜਾਵਟਾਂ ਇਸ ਤਰੀਕੇ ਹੋਈਆਂ, ਸੰਗਤਾਂ ਇਸ ਤਰੀਕੇ ਪਹੁੰਚ ਰਹੀਆਂ ਜਿਵੇਂ ਹੜ੍ਹ ਆਇਆ ਹੁੰਦਾ। ਸੋ ਇੱਕ ਵਾਰ ਇਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਜੇਕਰ ਦਿਖਾਈਏ ਤਾਂ ਸੁੰਦਰ ਸਜਾਵਟਾਂ ਸੰਗਤ ਦਾ ਜੋ ਮਨ ਆਕਰਸ਼ਿਤ ਕਰਦੀਆਂ ਹੋਈਆਂ ਇਹ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਸੋ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੋ ਮਿੰਟ ਸੇਵਾ ਰਹਿਣਾ ਹਰਸਿਮਰਨਜੀਤ ਸਿੰਘ।
ਕੀ ਨਾਮ ਹੈ ਜੀ ਤੁਹਾਡਾ? ਸੋ ਸੇਵਾਦਾਰ ਇੱਥੇ ਪਹੁੰਚੇ ਹੋਏ ਆ, ਸੋ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦਾ ਲੱਗ ਰਿਹਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗ ਰਿਹਾ ਵੀਰ ਜੀ ਅੱਜ?
ਮਾਰੀ ਬਹੁਤ ਕਿਰਪਾ ਮਹਾਰਾਜ ਜੀ ਦੀ, ਬਹੁਤ ਸੋਹਣਾ ਲੱਗ ਰਿਹਾ ਜੀ। ਇੰਨਾ ਸੰਗਤ ਦਾ ਇਕੱਠ ਦੇਖ ਕੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ, ਬਹੁਤ ਸੋਹਣਾ ਲੱਗ ਰਿਹਾ ਜੀ। ਮਾਲਕ ਨੇ ਬਹੁਤ ਸੋਹਣੀ ਕਿਰਪਾ ਕੀਤੀ ਹੈ ਜੀ। ਚੁਪਹਿਰਾ ਸਾਹਿਬ ਦੀ ਕਿਰਪਾ ਦੇ ਨਾਲ ਮਾਲਕ ਦੇ ਹਫਤੇ ਹਫਤੇ ਸੰਗਤ ਜੁੜਦੀ ਜਾਂਦੀ ਹੈ ਜੀ। ਸੰਗਤ ਦਾ ਬਹੁਤ ਵੱਡਾ ਇਕੱਠ ਹੈ ਜੀ। ਮਾਲਕ ਦੀ ਬਹੁਤ ਸੋਹਣੀ ਕਿਰਪਾ ਜੀ, ਬਹੁਤ ਸੋਹਣਾ ਲੱਗ ਰਿਹਾ ਜੀ।
ਜੇ ਅੱਜ ਗੱਲ ਕਰਦੇ ਹਾਂ, ਤੁਸੀਂ ਕੇਕ ਲੈ ਕੇ ਇੱਥੇ ਪਹੁੰਚੇ ਹੋ, ਮਨ ਨੂੰ ਜੋ ਸਕੂਨ ਇਸ ਸਥਾਨ ਤੇ ਆ ਕੇ ਸੰਗਤ ਨੂੰ ਮਿਲਦਾ ਹੈ, ਉਹ ਕਿਵੇਂ ਬਿਆਨ ਕਰਦੇ ਹੋ ਜੀ?
ਮਹਾਰਾਜ ਜੀ, ਬਹੁਤ ਰੂਹ ਤ੍ਰਿਪਤ ਹੋ ਜਾਂਦੀ ਹੈ ਜੀ, ਬਹੁਤ ਸਕੂਨ ਮਿਲਦਾ ਇਸ ਥਾਂ ਤੇ ਆ ਕੇ। ਮਹਾਰਾਜ ਜੀ ਜਨਮ ਦਿਹਾੜਾ ਹੈ ਅੱਜ, ਬਹੁਤ ਹੀ ਵਧੀਆ ਲੱਗ ਰਿਹਾ ਹੈ। ਮਾਲਕ ਨੇ ਬਹੁਤ ਸੋਹਣੀ ਕਿਰਪਾ ਕੀਤੀ ਸਾਰਿਆਂ ਤੇ, ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਕਿਰਪਾ ਮਹਾਰਾਜ ਦੀ ਜੀ।
ਅੱਜ ਇਸ ਸਥਾਨ ਤੇ ਜੋ ਸੁੰਦਰ ਸਜਾਵਟਾਂ ਹੋਈਆਂ, ਲੜੀਆਂ ਸਜੀਆਂ ਹੋਈਆਂ, ਕੁਝ ਲੋਕਾਂ ਨੇ, ਸੰਗਤਾਂ ਨੇ ਘਰੋਂ ਆਤਿਸ਼ਬਾਜ਼ੀ ਵੀ ਸ਼ੁਰੂ ਕਰ ਦਿੱਤੀ ਹੈ, ਪਰ ਲੱਗਦਾ ਜਿਹੜਾ ਬਾਰਾਂ ਵਜੇ ਵਾਲਾ ਦ੍ਰਿਸ਼ ਹੋਏਗਾ, ਜਕਾਰਿਆਂ ਦੀ ਗੂੰਜ ਹੋਏਗੀ, ਸੰਗਤ ਦਾ ਹੜ੍ਹ ਇਸ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੋਇਆ ਹੈ।
ਉਹ ਤੇ ਇੱਕ ਅਲੱਗ ਹੀ ਚੀਜ਼ ਹੋਏਗੀ ਜੀ, ਉਹ ਤੇ ਦੇਖਣ ਵਾਲਾ ਨਜ਼ਾਰਾ ਹੋਏਗਾ ਜੀ। ਜਦੋਂ ਬਾਰਾਂ ਵਜੇ ਕੇਕ ਕੱਟਿਆ ਜਾਏਗਾ, ਆਤਿਸ਼ਬਾਜ਼ੀ ਹੋਏਗੀ, ਉਹ ਤੇ ਬਹੁਤ ਸੋਹਣਾ ਨਜ਼ਾਰਾ ਹੋਏਗਾ ਜੀ, ਅਦਭੁਤ ਨਜ਼ਾਰਾ ਹੋਏਗਾ।
ਸੋ ਬਿਲਕੁਲ ਹਰ ਕਿਸੇ ਨੂੰ ਚਾਅ ਹੈ ਅੱਜ ਦੀ ਇਸ ਤਸਵੀਰ ਨੂੰ ਆਪਣੇ ਮੋਬਾਈਲਾਂ ਦੇ ਵਿੱਚ ਕੈਦ ਕਰਨ ਦਾ। ਹਰ ਕਿਸੇ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਨੇ ਤੇ ਇਸ ਅਸਥਾਨ ਦੀ ਸੁੰਦਰ ਸਜਾਵਟਾਂ ਦੀ ਗੱਲ ਕਰੀਏ ਤਾਂ ਆਕਰਸ਼ਿਤ ਕਰਦੀਆਂ ਹੋਈਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਸੋ ਸੰਗਤ ਦਾ ਇੱਕ ਵਾਰ ਜੇਕਰ ਹੜ੍ਹ ਦੇਖੀਏ ਤਾਂ ਕਿਤੇ ਨਾ ਕਿਤੇ ਜ਼ਰੂਰ ਮਨ ਆਕਰਸ਼ਿਤ ਹੁੰਦਾ ਦੇਖਦਾ ਇਸ ਸਥਾਨ ਵੱਲ, ਕਿਉਂਕਿ ਜਿਉਂ-ਜਿਉਂ ਸਿੱਖੀ ਤੋਂ ਭਟਕੇ ਬੱਚੇ ਵੀ ਸੀਗੇ, ਇਸ ਤਸਵੀਰਾਂ ਨੂੰ ਦੇਖ ਕੇ ਵਾਪਸ ਸਿੱਖੀ ਵੱਲ ਆਉਂਦੇ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜਕਾਰੇ ਲਾਉਂਦੇ ਹੋਏ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਬੱਚੇ ਤੁਹਾਡਾ?
ਸਿਰਜਣ ਕੌਰ।
ਕਿੰਨੀ ਸਾਲ ਉਮਰ ਹੈ ਤੁਹਾਡੀ?
ਸਿਕਸ ਸਾਲ।
ਇੱਕ ਵਾਰੀ ਹੋਰ ਜਕਾਰਾ ਲਾ ਦਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗਦਾ ਅੱਜ ਕੱਲ ਲੋਕ ਬੱਚਿਆਂ ਨੂੰ ਰਜਾਈਆਂ ਚੋਂ ਨਹੀਂ ਕੱਢਦੇ, ਤੁਸੀਂ ਇਸ ਸਥਾਨ ਤੇ ਬਾਰਾਂ ਵਜੇ ਲੈ ਕੇ ਆਏ ਹੋ, ਕਿਉਂਕਿ ਇਹ ਜੋ ਉਤਸ਼ਾਹ ਬੱਚੇ 'ਚ ਦੇਖਣ ਨੂੰ ਮਿਲ ਰਿਹਾ ਜੀ।
ਹਰ ਕਿਸੇ ਨੂੰ ਗੁਰੂ ਘਰ ਲੈ ਕੇ ਆਉਣਾ ਚਾਹੀਦਾ ਵਾ, ਬਾਬਾ ਦੀਪ ਸਾਹਿਬ ਦੀਪ ਸਿੰਘ ਬਾਰੇ ਦੱਸਣਾ ਚਾਹੀਦਾ ਵਾ ਕਿ ਕਿਸ ਤਰ੍ਹਾਂ ਸ਼ਹੀਦੀ ਉਹਨਾਂ ਨੇ ਪਾਈ। ਹਰ ਗੁਰੂ ਘਰ ਦੀ ਖੁਸ਼ੀਆਂ ਲੈਣੀਆਂ ਚਾਹੀਦੀਆਂ ਆਣ ਕੇ। ਬਾਬਾ ਜੀ ਗੁਰੂ ਗੁਰੂ ਇਹ ਬਾਬਾ ਜੀ ਜਨਮ ਦਿਹਾੜੇ ਤੇ ਹੈ, ਹਰ ਕਿਸੇ ਨੂੰ ਬਾਬਾ ਜੀ ਦੀ ਖੁਸ਼ੀਆਂ ਲੈਣੀਆਂ ਚਾਹੀਦੀਆਂ ਆਣ ਕੇ।
ਜਕਾਰਿਆਂ ਦੀ ਗੂੰਜ ਦੇ ਵਿੱਚ ਜਦ ਬੱਚੇ ਨੂੰ ਹੋਰ ਉਤਸ਼ਾਹ ਮਿਲਦਾ, ਬੱਚੇ ਦੀ ਆਵਾਜ਼ ਜਦ ਸੁਣੀ ਤਾਂ ਇਵੇਂ ਲੱਗਾ ਕਿ ਕਿਸੇ ਨੌਜਵਾਨ ਨੇ ਹੀ ਜਕਾਰਾ ਲਾਇਆ। ਸੋ ਇਹ ਆਤਿਸ਼ਬਾਜ਼ੀ ਵੀ ਹੁਣ ਹੋਣੀ ਸ਼ੁਰੂ ਹੋ ਚੁੱਕੀ ਹੈ, ਬਾਰਾਂ ਵਜਣ ਦਾ ਸਮਾਂ ਜੋ ਜੋ ਨੇੜੇ ਆ ਰਿਹਾ, ਸੰਗਤ ਵੀ ਵੱਧਦੀ ਜਾ ਰਹੀ ਹੈ।
ਹਾਂਜੀ ਜੀ ਜੀ ਬਹੁਤ ਵਧੀਆ ਜੀ। ਸਾਰਿਆਂ ਨੂੰ ਗੁਰੂ ਨਾਨਕ ਗੁਰੂ ਗੋ- ਅਹ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਂ ਕੁਲਜੀਤ ਹੈ।
ਕਿੰਨੀ ਉਮਰ ਹੈ ਮਾਤਾ ਜੀ ਤੁਹਾਡੀ?
ਆਈ ਪੈਂਹਠ ਸਾਲ ਦੀ।
ਹਾਂਜੀ।
ਮੈਂ ਫਿਰ ਜੈਕਾਰਾ ਛੱਡ ਛੱਡਦੀ ਆ।
ਅੱਛਾ ਮਾਤਾ ਜੀ, ਅੱਜ ਕਿਸ ਤਰੀਕੇ ਲੱਗ ਰਿਹਾ ਇੰਨੀ ਸੰਗਤ ਵੇਖ ਕੇ ਇਸ ਸਥਾਨ ਤੇ ਜੀ?
ਘਰ ਬਾਬਾ ਜੀ ਦੇ ਦਰਸ਼ਨ ਕਰਨ ਆਏ ਆ।
ਵਧੀਆ ਲੱਗ ਰਿਹਾ ਜੀ?
ਵਧੀਆ ਲੱਗਦੇ, ਮੈਂ ਆਉਂਦੀ ਰਹਿੰਦੀ ਆ।
ਝੋਲੀਆਂ ਭਰ ਕੇ ਮਿਲਦੇ ਜੀ ਇਸ ਸਥਾਨ ਤੋਂ?
ਮੈਂ ਕਿਹਾ ਮੇਰੀ ਦਵਾਈ ਉਹ ਆ, ਮੈਂ ਆਵਾਂ ਤੇ ਠੀਕ ਠਾਕ ਤੁਹਾਡੀ ਬਾਬੇ ਮੇਰੀ ਦਵਾਈ ਲੱਗੀ ਆ।
ਅੱਛਾ, ਇੱਥੇ ਦਵਾਈ ਲੱਗੀ ਬਾਬੇ ਘਰ।
ਬਾਬੇ ਦੇ ਘਰ ਆਵਾਂ ਠੀਕ ਠਾਕ ਬਾਬੇ ਦੇ। ਮੈਂ ਕਦੀ ਦਵਾਈ ਨਹੀਂ ਕਰਾਈ ਬਸ।
ਸੋ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਤਿਸ਼ਬਾਜ਼ੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਬਾਰਾਂ ਵੱਜਣ ਦਾ ਸਮਾਂ ਹੋ ਰਿਹਾ ਹੈ ਤੇ ਸੰਗਤ ਦਾ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਹਾਲੇ ਬਾਰਾਂ ਵੱਜਣ ਨੂੰ ਵੀ ਕੁਝ ਸਮਾਂ ਬਾਕੀ ਹੈ। ਤਾਂ ਇਹ ਤਸਵੀਰਾਂ ਹਾਲੇ ਵੀ ਤੇਰਾਂ ਮਿੰਟ ਪਏ ਨੇ ਬਾਰਾਂ ਵੱਜਣ ਨੂੰ, ਪਰ ਆਤਿਸ਼ਬਾਜ਼ੀ ਦਾ ਦ੍ਰਿਸ਼ ਤੇਰਾਂ ਮਿੰਟ ਪਹਿਲੇ ਹੀ ਸ਼ੁਰੂ ਹੋ ਚੁੱਕਿਆ ਤੇ ਸੰਗਤ ਦਾ ਹੜ੍ਹ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਹੋਰ ਤਸਵੀਰਾਂ ਜੋ ਇਸ ਰਾਤ ਦੀਆਂ ਦੁਨੀਆ ਭਰ ਦੇ ਵਿੱਚ ਜਾਣਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਜੋ ਦੁਨੀਆ ਭਰ ਤੋਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ, ਉਸ ਤੋਂ ਅਨੋਖੀਆਂ ਤਸਵੀਰਾਂ ਗੁਰੂ ਨਗਰੀ ਅੰਮ੍ਰਿਤਸਰ ਤੋਂ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਬਾਬਾ ਦੀਪ ਸਿੰਘ ਜੀ ਜੋ ਉਸ ਉਮਰ ਦੇ ਵਿੱਚ ਖੱਡਾ ਖੜਕਾ ਕੇ ਗਏ ਜਿਸ ਉਮਰ ਦੇ ਵਿੱਚ ਬਜ਼ੁਰਗ ਘਰਾਂ ਚੋਂ ਨਹੀਂ ਨਿਕਲਦੇ। ਸਾਡੇ ਬਜ਼ੁਰਗ ਜੋ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਸੀਸ ਤਲੀ ਤੇ ਧਰ ਕੇ ਲੜੇ ਹੈ। ਸੋ ਇਹ ਐਸੀਆਂ ਤਸਵੀਰਾਂ, ਇੱਕ ਵਾਰ ਇਹ ਆਤਿਸ਼ਬਾਜ਼ੀ ਦੀਆਂ ਤਸਵੀਰਾਂ ਜੇਕਰ ਤੁਹਾਨੂੰ ਦਿਖਾਈਏ ਤਾਂ ਹਰ ਸੰਗਤ ਦੇ ਹੱਥ ਦੇ ਵਿੱਚ ਤੁਸੀਂ ਮੋਬਾਈਲ ਫੋਨ ਦੇਖ ਰਹੇ ਹੋਵੋਗੇ, ਤਾਂ ਜੋ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਇਹ ਤਸਵੀਰਾਂ ਕੈਦ ਕਰ ਸਕਣ ਅਤੇ ਯਾਦਗਾਰ ਦੇ ਤੌਰ ਤੇ ਰੱਖ ਸਕਣ। ਇਹ ਸੰਗਤ ਬਹੁਤ ਦੂਰ ਦਰਾਡੇ ਤੋਂ ਵੀ ਅੱਜ ਇੱਥੇ ਪਹੁੰਚੀ ਹੋਈ ਹੈ ਰਾਤ ਬਾਰਾਂ ਵਜੇ, ਤੇ ਜਿਸ ਤਰੀਕੇ ਹੀ ਗੁਰਦੁਆਰੇ ਕੀਰਤਨ ਸ਼ੁਰੂ ਹੋਏਗਾ, ਗੁਰਬਾਣੀ ਸ਼ੁਰੂ ਹੋਏਗੀ, ਉਸ ਸਮੇਂ ਸੰਗਤਾਂ ਦਰਸ਼ਨ ਕਰਦਿਆਂ ਨਿਹਾਲ ਹੋ ਜਾਣਗੀਆਂ, ਕਿਉਂਕਿ ਅੱਜ ਦੀਆਂ ਸਜਾਵਟਾਂ, ਅੱਜ ਦੀ ਸੰਗਤ ਦੀ ਜੋ ਸ਼ਰਧਾ ਹੈ, ਉਹ ਕਿਤੇ ਨਾ ਕਿਤੇ ਅਨੋਖੀ ਦੇਖਣ ਨੂੰ ਮਿਲ ਰਹੀ ਹੈ। ਸੋ ਖਾਸ ਤੌਰ ਤੇ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਂਝੀਆਂ ਕੀਤੀਆਂ। ਸੋ ਛੋਟੇ ਛੋਟੇ ਬੱਚੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਨੇ ਤੇ ਨੌਜਵਾਨ ਵੀ ਹੁਣ ਹੋਰ ਸ਼ੁਰੂ ਹੋ ਚੁੱਕੇ ਨੇ। ਸੋ ਹੋਰ ਰਾਤ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦਾ ਰਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।